ਆਪਣੇ ਔਗਣਾਂ ਨੂੰ ਛੁਪਾਉਣ ਦੇ ਲਈ ਕਈ ਵਾਰੀ ਬੜੇ ਮਿੱਠੇ ਬੋਲ ਬੋਲਦਾ ਏ। ਪਰ ਸਤਿਗੁਰੂ ਕੀ ਕਹਿੰਦੇ? ਸਤਿਗੁਰੂ ਕਹਿੰਦੇ ਭਾਈ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਔਗਣਾਂ ਨੂੰ ਛੱਡ ਕੇ ਗੁਣਾਂ ਦੇ ਨਾਲ ਸਾਂਝ ਪਾਉਣੀ ਆ। ਤੇ ਸਤਿਗੁਰੂ ਕਹਿੰਦੇ ਵੀ ਆਪਣੀ ਜ਼ਿੰਦਗੀ ਨੂੰ ਜੇ ਤੂੰ ਸੁਚੱਜਾ ਬਣਾਉਣਾ ਹੈ ਨਾ, ਤੇ ਸਾਹਿਬ ਕਹਿੰਦੇ ਵੀ ਤੈਨੂੰ ਆਪਣੇ ਹਿਰਦੇ ਅੰਦਰ ਝਾਤ ਮਾਰਨੀ ਪਏਗੀ। ਜਿਹਨੂੰ ਬਾਬਾ ਫਰੀਦ ਸਾਹਿਬ ਜੀ ਨੇ ਵੀ ਆਖਿਆ, ਬਾਬਾ ਫਰੀਦ ਸਾਹਿਬ ਜੀ ਕਹਿੰਦੇ ਫਰੀਦਾ ਜੇ ਤੂੰ ਅਕਲ ਲਤੀਫ ਤਾਂ ਕਾਲੇ ਲਿਖ ਨ ਲੇਖ, ਆਪਨੜੇ ਗਰੀਵਾਨ ਮੈਂ ਸਿਰ ਨੀਵਾਂ ਕਰ ਦੇਖ। ਹੁਣ ਬਾਬਾ ਫਰੀਦ ਸਾਹਿਬ ਕਹਿੰਦੇ, ਉਹ ਕਹਿੰਦੇ ਵੀ ਦੂਜੇ ਵੱਲ ਨਾ ਵੇਖ ਵੀ ਉਹ ਕੀ ਕਰਦਾ ਏ, ਤੂੰ ਆਪਣੇ ਵੱਲ ਝਾਤ ਮਾਰਨੀ ਹੈ ਵੀ ਮਨਾ ਤੂੰ ਕੀ ਕਰਦਾ ਏ। ਮਨ ਨੂੰ ਪੁੱਛਣਾ ਪਏਗਾ, ਕਿਉਂਕਿ ਮਨ ਦੇ ਅੰਦਰ ਬੜੀ ਜ਼ਿਆਦਾ ਭੈੜੀ ਕੁਮੱਤ ਟਿਕ ਗਈ ਹੈ ਇੱਕ, ਜਿਹਨੂੰ ਸਾਹਿਬ ਨੇ ਆਖਿਆ ਮਨ ਰੇ ਕੌਣ ਕੁਮੱਤ ਤੈ ਲੀਨੀ, ਪਰ ਦਾਰਾ ਨਿੰਦਿਆ ਰਸ ਰਚਿਓ। ਸਤਿਗੁਰੂ ਕਹਿੰਦੇ ਇਹਦੇ ਅੰਦਰ ਰਸ ਰਚ ਗਿਆ ਏ। ਪਰ ਦਾਰਾ ਨਿੰਦਿਆ ਦਾ, ਇਸਤਰੀ ਦਾ, ਸਾਹਿਬ ਕਹਿੰਦੇ ਇਹਦੇ ਅੰਦਰ ਰਸ ਰਚਿਆ। ਇੱਕ ਜਗ੍ਹਾ ਤੇ ਸਤਿਗੁਰੂ ਪਤਾ ਕੀ ਕਹਿੰਦੇ? ਸਤਿਗੁਰੂ ਕਹਿੰਦੇ ਵੀ ਇਹਦੇ ਅੰਦਰ ਨੌ ਰਸ ਪਹਿਲਾਂ ਨੇ ਮਹਾਰਾਜ ਕਹਿੰਦੇ। ਤੇ ਸਾਹਿਬ ਕਹਿੰਦੇ ਮੈਂ ਆਪਣਾ ਰਸ ਕਿੱਥੇ ਪਾਵਾਂ, ਤੇਰੇ ਅੰਦਰ ਤੇ ਪਹਿਲਾਂ ਹੀ ਨੌ ਰਸ ਨੇ। ਸਤਿਗੁਰੂ ਨੇ ਬਾਣੀ ਵਿੱਚ ਆਖਿਆ, ਸਾਹਿਬ ਕਹਿੰਦੇ ਰਸ ਸੋਇਨਾ ਰਸ ਰੂਪਾ ਕਾਮਣ, ਰਸ ਪਰਮਲ ਕੀ ਵਾਸ, ਰਸ ਘੋੜੇ ਰਸ ਸੇਜਾ ਮੰਦਰ, ਰਸ ਮਿੱਠਾ ਰਸ ਮਾਸ, ਏਤੇ ਰਸ ਸਰੀਰ ਕੇ ਕਹਿ ਘਟ ਨਾਮ ਨਿਵਾਸ। ਸਾਹਿਬ ਕਹਿੰਦੇ ਬੜੇ ਰਸ ਨੇ।